ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ ਸਾਰੇ ਭਰਾ, ਕਮੈਂਟ ਕਰ ਦਿਓ ਕੋਈ ਵੀ ਗੱਲਬਾਤ ਹੋਈ, ਸੁਝਾਅ ਹੋਇਆ, ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜਰੂਰ ਕਰ ਦਿਓ। ਗੱਲ ਕਰਦੇ ਆਂਗੇ ਡੁਪਲੀਕੇਸੀ ਬਾਰੇ। ਮੋਸਟ ਆਫ ਜਿਹੜੇ ਫਾਰਮਰ ਫੇਸ ਕਰਦੇ ਹੈਗੇ ਡੁਪਲੀਕੇਸੀ, ਉਹ ਹੁੰਦੀ ਹੈ ਸੀਮਨਾਂ ਦੇ ਵਿੱਚ, ਸੈਕਸਡ ਤੇ ਕਨਵੈਨਸ਼ਨਲ ਟੀਕਿਆਂ ਦੇ ਵਿੱਚ। ਦੇਖੋ, ਜਿਨ੍ਹਾਂ ਕੋਲੇ ਸਿੱਧੇ ਡਿਸਟ੍ਰੀਬਿਊਟਰਾਂ ਤੋਂ ਸੀਮਨ ਲੈਂਦੇ ਨੇ, ਉਹਨਾਂ ਦਾ ਤਾਂ ਵੈਲ ਐਂਡ ਗੁੱਡ ਹੈਗੇ, ਟਰਸਟ ਵਰਥੀ ਆ, ਉਹਨਾਂ ਨੂੰ ਸ਼ੱਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਉਹਨਾਂ ਨੂੰ ਪਤਾ ਵੀ ਸਿੱਧੇ ਡਿਸਟ੍ਰੀਬਿਊਟਰ ਤੋਂ ਲਏ ਆਪਾਂ ਕੰਪਨੀ ਤੋਂ ਟੀਕੇ, ਤੇ ਵਿਦਆਊਟ ਐਨੀ ਸ਼ੱਕ ਡਾਊਟ ਆਪਾਂ ਆਪਣੇ ਸੀਮਨ ਫਾਰਮ ਦੇ ਵਿੱਚ ਵਰਤ ਸਕਦੇ ਆਂਗੇ। ਗੱਲ ਕਰਦੇ ਆਂਗੇ ਜਿਹੜੀ ਮੇਨ ਘਰਾਂ ਦੇ ਵਿੱਚ ਗਾਵਾਂ ਰੱਖੀਆਂ ਹੁੰਦੀਆਂ ਨੇ, ਜਿਹੜੇ ਛੋਟੇ ਫਾਰਮਰ ਨੇਗੇ, ਉਹਨਾਂ ਕੋਲੇ ਜਿਹੜੇ ਸੀਮਨ ਪਹੁੰਚਦੇ ਨੇ ਉਹ ਜ਼ਿਆਦਾਤਰ ਨਕਲੀ ਹੁੰਦੇ ਨੇ, ਡੁਪਲੀਕੇਸੀ ਹੁੰਦੇ ਨੇ। ਕਈ ਭਰਾਵਾਂ ਦੇ ਡਾਕਟਰਾਂ 'ਤੇ ਵਿਸ਼ਵਾਸ ਹੁੰਦੇ ਨੇ, ਫਿਰ ਵੀ ਸੀਮਨ ਦੇ ਅਕੋਰਡਿੰਗ ਰਿਜ਼ਲਟ ਨਹੀਂ ਮਿਲਦੇ, ਉੱਥੇ ਤਿੜਫਿੜ ਵਾਲੀ ਗੱਲ ਹੋ ਜਾਂਦੀ ਆ, ਡਾਕਟਰ ਨਾਲੋਂ ਟੁੱਟਣ ਦੀ ਗੱਲ ਹੋ ਜਾਂਦੀ ਹੈਗੀ। ਪਰ ਇਹਦਾ ਕੋਈ ਸੋਲਿਊਸ਼ਨ ਨਹੀਂ ਹੈਗਾ। ਸਭ ਤੋਂ ਇੱਕੋ ਹੀ ਸੋਲਿਊਸ਼ਨ ਮੈਨੂੰ ਤਾਂ ਇਹ ਲੱਗਦਾ ਵੀ ਡਾਕਟਰ 'ਤੇ ਵਿਸ਼ਵਾਸ। ਜਿਹੜੇ ਤੁਹਾਡੇ ਡਾਕਟਰ 'ਤੇ ਮਨ ਖੜ੍ਹਦਾ, ਤੁਸੀਂ ਉਸੇ ਤੋਂ ਏ ਆਈ ਕਰਾਓ, ਉਸੇ ਤੋਂ ਆਪਣੇ ਐਨੀਮਲਾਂ ਦੇ ਟਰੀਟਮੈਂਟ ਲਵੋ। ਅਸੀਂ ਹੁਣ ਪਹਿਲਾਂ ਤਾਂ ਮਹੀਨਾ ਭੁੱਲ ਗਏ ਸੀਗੇ ਗਾਂ ਦਾ। ਪਹਿਲਾਂ ਸਾਨੂੰ ਇਹ ਸੀ ਸਨੋਮੈਨ ਤੋਂ ਪ੍ਰੈਗਨੈਂਟ ਹੈਗੀ, ਉਸੇ 'ਤੇ ਰਹੀ ਹੋਈ ਹੈਗੀ। ਜਦੋਂ ਅਸੀਂ ਦੁੱਧ ਛੱਡੀ, ਦੁੱਧ ਟਰਾਂਜੀਸ਼ਨ ਫੀਡ ਵਗੈਰਾ ਸ਼ੁਰੂ ਕਰੀ, ਦੁੱਧ ਗਾਂ ਨੇ ਨਾ ਲਾਇਆ। ਫਿਰ ਅਸੀਂ ਡਾਕਟਰ ਤੋਂ ਕਨਫਰਮ ਕੀਤਾ, ਫਿਰ ਡਾਕਟਰ ਨੇ ਦੱਸਿਆ ਵੀ ਇਹ ਅਠਾਰਾਂ ਦਸੰਬਰ ਨੂੰ ਦਿਨ ਪੂਰੇ ਹੋਣੇ ਆ ਅਤੇ ਇਹ ਬੀਸਟ ਦੇ ਸੈਕਸਡ ਸੀਮਨ ਤੋਂ ਪ੍ਰੈਗਨੈਂਟ ਹੈਗੀ। ਸੈਕਸਡ ਡਾਕਟਰ ਨੇ ਕਿਹਾ ਸਾਨੂੰ, ਕੋਈ ਉਹਨੂੰ ਭੁਲੇਖਾ ਪੈ ਗਿਆ ਜਾਂ ਊਈਂ ਉੱਨੀ ਇੱਕੀ ਹੋ ਗਈ, ਉਹ ਆਪਾਂ ਨਹੀਂ ਜਾਣਦੇ ਹੈਗੇ। ਆਪਣੇ ਕੋਲੇ ਵੱਛਾ ਆਇਆ, ਵੱਛੇ ਦਾ ਰਿਜ਼ਲਟ ਮਿਲਿਆ ਆਪਾਂ ਨੂੰ। ਸਿੱਧੀ ਗੱਲ ਦੱਸਾਂ ਮੈਂ ਤੁਹਾਨੂੰ, ਕੱਲ੍ਹ ਵੀ ਮੈਂ ਵੀਡੀਓ ਪਾਈ ਸੀਗੀ। ਹੁਣ ਇਹਦੇ ਵਿੱਚ ਆਪਾਂ ਕੁਛ ਨਹੀਂ ਕਰ ਸਕਦੇ। ਇਸ ਵਾਰ ਜਿੰਨੇ ਸੈਕਸਡ ਸੀਮਨ ਦੇ ਵੱਛੇ ਆਏ ਨੇ, ਉਹ ਬਹੁਤ ਜ਼ਿਆਦਾ ਰੇਸ਼ੋ ਆ as compare to last year. ਇਹ ਤੋਂ ਪਹਿਲਾਂ ਆਪਾਂ ਮੰਨਦੇ ਸੀਗੇ ਵੀ ਲਗਭਗ ਛਿਆਨਵੇਂ ਸਤਾਨਵੇਂ percent sexed semen success rate ਹੈਗਾ, ਬਟ ਇਸ ਸਾਲ ਉਹ ਨਹੀਂ ਮਿਲਿਆ।
ਅੱਜ ਸਾਲੇ ਖੱਜ ਖੱਜ।
ਬਾਕੀ ਦੇਖਦੇ ਹਾਂ, ਜੇ ਤੁਹਾਡੇ ਵੀ ਫਾਰਮ ਦੇ ਵਿੱਚ ਸੈਕਸਡ ਤੋਂ ਵੱਛਾ ਆਇਆ, ਤੁਸੀਂ ਮੈਨੂੰ ਜ਼ਰੂਰ ਦੱਸਿਓ।
ਛੱਡ ਦੇ, ਮਾਰਨੀ ਮਾਰਨੀ।
ਬਾਕੀ ਮੇਰੀ ਤਾਂ ਇੱਕੋ ਹੀ ਸਲਾਹ, ਜਿਹੜੇ ਡਾਕਟਰ 'ਤੇ ਤੁਹਾਡਾ ਮਨ ਖੜ੍ਹਦਾ, ਜਿਹੜੇ 'ਤੇ ਵਿਸ਼ਵਾਸ ਆ, ਉਸੇ ਤੋਂ ਏ ਆਈ ਕਰਾਓ, ਉਸੇ ਤੋਂ ਆਪਣੇ ਪਸ਼ੂਆਂ ਦਾ ਟਰੀਟਮੈਂਟ ਲਵੋ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ।